ਹੁਣ ਪੇਕੇ ਰਹਿ ਕੇ ਜੋ ਆਈ ਆ, ਮੈਨੂੰ ਕੀ ਪਤਾ ਉਹਨਾਂ ਕੋਲ ਜਾ ਕੇ ਜਾਂ ਉਹਨਾਂ ਨੂੰ ਘਰ ਸੱਦ ਕੇ ਤੇ ਕੀ ਸਲਾਹਾਂ ਤੁਸੀਂ ਉਹਨਾਂ ਨਾਲ ਕੀਤੀਆਂ ਵਾ, ਜਿਹੜਾ ਤੇਰੇ ਮਗਰੇ ਹੀ ਆ ਗਿਆ ਛਾਪ ਮੋੜਨ ਵਾਸਤੇ। ਆਪੇ ਆ ਗਈ ਹੀ, ਜੇ ਇੱਕ ਵਾਰ ਕੱਢਿਆ ਹੋਊ ਨਾ ਇਹਨੂੰ ਤੇ ਮਾਸੀ ਤੇਰੀ ਰਿਸ਼ਤਾ ਕਰਾਉਣ ਡਈ ਆ, ਆਂਦੀ ਵੀ ਬੜੇ ਸੌਖੇ ਬੰਦੇ ਆ, ਕੁੜੀ ਵੀ ਬੜੀ ਸੋਹਣੀ ਆ, ਪੜ੍ਹੀ ਲਿਖੀ ਆ, ਤੇ ਆਪਾਂ ਉਹ ਰਿਸ਼ਤਾ ਕਰ ਲਾਂਗੇ।
ਪਹਿਲੇ ਤੇ ਆਹ ਛਾਪ ਰੱਖੋ ਆਪਣੀ।
ਰਮਨ ਆ ਚੰਗਾ ਕੰਮ ਕਰ ਗਏ ਆ, ਅਸੀਂ ਗੱਡੀ ਲੱਭਣ ਡਏ ਆ ਤੇ ਉਹ ਸਾਡੀ ਸਾਫ ਵਾਪਸ ਕਰ ਗਏ ਆ।
ਮਾਵਾਂ ਤੇ ਨਾ ਧੀਆਂ ਦਾ ਮੂੰਹ ਵੇਖ ਕੇ ਦੱਸ ਦਿੰਦੀਆਂ ਵਾ ਵੀ ਆਪਣੇ ਘਰ ਖੁਸ਼ ਵਾ ਕਿ ਨਹੀਂ ਖੁਸ਼। ਉਹ ਕਿੱਦਾਂ ਦੀ ਮਾਂ ਵਾ ਜਿਹਨੂੰ ਪਤਾ ਹੀ ਨਹੀਂ ਲੱਗਾ ਵੀ ਬੱਸੇ ਬੈਗ ਫੜ ਕੇ ਆ ਗਈ ਆ, ਕਿੱਦਾਂ ਆਈ ਆ ਤੇ ਕਿੱਦਾਂ ਇਹ ਗਈ ਆ।
ਉਹ ਮੇਰੀ ਗੱਲ ਸੁਣ ਰਮਨ, ਇੱਦਾਂ ਕਰ ਜਾਂ ਦੇ ਵਿੱਚ ਕੋਈ ਬੰਦਾ ਪਾ ਲਈਏ ਤੇ ਜੇ ਨਹੀਂ ਤੇ ਆਪ ਸਿੱਧਾ ਹੀ ਉਹਨਾਂ ਨੂੰ ਫੋਨ ਲਾ ਕੇ ਕਹਿ ਦਈਏ ਕਿ ਜੇ ਤੇ ਤੁਸੀਂ ਆਪਣੀ ਧੀ ਦਾ ਘਰ ਵਸਾਉਣਾ ਚਾਹੁੰਦੇ ਜੇ ਤੇ ਸਾਨੂੰ ਗੱਡੀ ਚਾਹੀਦੀ ਹੈ।
ਮੇਰੀ ਸੁਣੋ ਗੱਲ, ਬੰਦਾ ਵਿੱਚ ਕਿਹੜਾ ਪਾਉਣਾ? ਵਿਚੋਲਾ ਹੀ ਪਾਉਣਾ ਸੀ ਨਾ। ਵਿਚੋਲਾ ਤਾਂ ਉਦੋਂ ਦਾ ਕਿਤੇ ਸਾਡੇ ਘਰ ਨਹੀਂ ਵੜਿਆ। ਰਿਸ਼ਤਾ ਕਰਾ ਕੇ ਤੇ ਗਲੋਂ ਗਲਾਵਾਂ ਲਾ ਕੇ ਤਾਂ ਆਪਣੇ ਘਰ ਆਰਾਮ ਨਾਲ ਬੈਠਾ ਵਾ। ਹੋਰ ਕਿਹਨੂੰ ਕਵਾਂਗੇ ਹੀ? ਜੇ ਥਾਂ ਥਾਂ ਤੇ ਜਾ ਕੇ ਆਪਣੇ ਘਰ ਦੀ ਗੱਲ ਕੀਤੀ ਤੇ ਇਹਦੇ ਵਿੱਚ ਸਾਡੀ ਬੇਇੱਜ਼ਤੀ ਹੋਣੀ ਆ। ਮੇਰਾ ਤੇ ਇਰਾਦਾ ਸਿੱਧੀ ਉਹਨਾਂ ਨਾਲ ਗੱਲ ਕਰ ਲਈਏ ਦੋ ਹਰਫੀ ਵੀ ਜੇ ਤਾਂ ਗੱਡੀ ਦੇਣੀ ਆ, ਤੁਹਾਡੀ ਧੀ ਦਾ ਵਸੇਬਾ ਇੱਥੇ ਹੋ ਜਾਊਗਾ, ਜੇ ਗੱਡੀ ਨਹੀਂ ਦੇਣੀ ਤੁਸੀਂ ਆਪਣੇ ਘਰ, ਅਸੀਂ ਆਪਣੇ ਘਰ।
ਲੈ ਵਿਚੋਲਿਆਂ ਨੂੰ ਯਾਦ ਕੀਤਾ, ਇਹ ਆ ਵੀ ਗਈ ਓ। ਪਤਾ ਨਹੀਂ ਹੁਣ ਕਿਹੜਾ ਸੱਪ ਕੱਢ ਦਈਏ।
ਚੱਲ ਕੋਈ ਨਹੀਂ, ਚੰਗਾ ਹੋ ਗਿਆ ਆ ਗਏ ਆ ਤੇ ਸਾਨੂੰ ਸੱਦਣ ਦੀ ਲੋੜ ਨਹੀਂ ਗੀ ਪਈ। ਹੁਣ ਖੋਂਬੇ ਨਾ ਦੋਵਾਂ ਜੀਆਂ ਦੀ ਨਾ ਮੈਂ ਚੰਗੀ ਤਰ੍ਹਾਂ ਠੱਪੂੰਗੀ।
ਬੱਲੇ ਮੁਖਤਿਆਰ ਸਿੰਘ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਬੜੇ ਚਿਰ ਬਾਅਦ ਚੱਕਰ ਮਾਰਿਆ ਜੀ।
ਬਸ ਇਦਾਂ ਹੀ ਭਾਜੀ ਫਿਰ।
ਆ ਜਾਓ ਅੰਦਰ ਆ ਜਾਓ। ਹੋਰ ਭਾਜੀ ਪਰਿਵਾਰ ਦਾ ਸੁਣਾਓ, ਸਭ ਠੀਕ ਠਾਕ ਆ?
ਹਾਂਜੀ, ਠੀਕ ਠਾਕ ਭਾਜੀ, ਵਧੀਆ।
ਬੜੇ ਚਿਰ ਬਾਅਦ ਚੱਕਰ ਮਾਰਿਆ ਜੀ।
ਬਸ ਇਦਾਂ ਹੀ ਭਾਜੀ, ਤੁਹਾਨੂੰ ਪਤਾ ਹੀ ਹੈ ਕੰਮ ਕਾਜ ਫਿਰ।
ਓਏ ਆਹੋ, ਇਹ ਤਾਂ ਹੈ ਹੀ ਆ। ਮੈਂ ਕਰੇ ਭਾਜੀ ਹੁਣਾਂ ਨੂੰ ਚੇਤਾ ਹੀ ਭੁੱਲ ਗਿਆ ਸਾਡਾ।
ਉਹ ਨਹੀਂ ਨਹੀਂ, ਤੁਹਾਡਾ ਚੇਤਾ ਕਿੱਥੇ ਭੁੱਲਦਾ ਭਾਜੀ।
ਹੋਰ ਭੈਣ ਜੀ, ਬੱਚੇ ਠੀਕ ਠਾਕ ਆ?
ਹਾਂਜੀ, ਠੀਕ ਹੈ।
ਅੱਛਾ ਅੱਛਾ, ਨਾਲ ਲਿਆਂਦੇ ਤੁਸੀਂ?
ਨਹੀਂ, ਉਹ ਗਏ ਸਕੂਲ।
ਅੱਛਾ ਅੱਛਾ, ਠੀਕ ਠੀਕ ਆ।
ਹਾਂਜੀ।
ਹੋਰ ਸੁਣਾਓ?
ਰੁਪਿੰਦਰ ਕਿੱਥੇ ਹੈ?
ਰੁਪਿੰਦਰ ਵੀ ਇੱਥੇ ਹੋਣੀ ਆ, ਅੰਦਰ ਆਪਣੇ ਵੜੀ ਆ। ਕੋਈ ਨੀ, ਮੈਂ ਮਾਰਨੀ ਆ ਆਵਾਜ਼।
ਹਾਂਜੀ।
ਲਿਆਉਂਦੀ ਆ ਚਾਹ ਪਾਣੀ।
ਲਵਲੀ ਚਲੇ ਗਿਆ ਡਿਊਟੀ?
ਲਵਲੀ ਚਲ ਗਿਆ ਵਾ, ਉਹਦੀ ਛੁੱਟੀ ਖਤਮ ਹੋ ਗਈ ਸੀ, ਫਿਰ ਜਾਣਾ ਹੀ ਪੈਣਾ ਵਾ, ਤੁਹਾਨੂੰ ਵੀ ਪਤਾ ਵਾ।
ਹਾਂਜੀ, ਕੰਮਾਂ ਵਾਲੇ ਕੰਮ ਤੇ ਜਾਣਾ ਹੀ ਹੈ ਫਿਰ।
ਹਾਂ, ਨੌਕਰੀ ਕੀ ਤੇ ਨਖਰਾ ਕੀ।
ਹਾਂਜੀ।
ਭਾਜੀ ਤੁਸੀਂ ਰੁਪਿੰਦਰ ਕੇ ਪਿੰਡ ਫੇਰਾ ਨਹੀਂ ਮਾਰਿਆ?
ਟਾਈਮ ਨਹੀਂ ਲੱਗਾ ਭਾਜੀ, ਮੈਂ ਗਿਆ ਨਹੀਂ ਉਧਰ।
ਭਾਜੀ ਤੁਸੀਂ ਵਿਆਹ ਤੋਂ ਬਾਅਦ ਉੱਤੇ ਚੱਕਰ ਤੇ ਮਾਰਦੇ ਵੀ ਉਹਨਾਂ ਦਾ ਘਰ ਦਾ ਕੀ ਹਿਸਾਬ ਕਿਤਾਬ ਆ ਕੀ ਨਹੀਂ, ਤੁਸੀਂ ਗਏ ਨਹੀਂ ਉਦੋਂ ਦੇ।
ਭੈਣ ਜੀ, ਤੁਹਾਨੂੰ ਜਾਣਾ ਚਾਹੀਦਾ ਸੀਗਾ। ਇਹ ਥੋੜਾ ਧੀ ਵਿਆਹੀ ਤੇ ਇੱਥੇ ਲੈਣ ਦੀ ਤੇ ਮੁੜ ਕੇ ਨਾ ਤੁਸੀਂ ਇੱਧਰ ਆਏ ਤੇ ਨਾ ਤੁਸੀਂ ਉੱਧਰ ਗਏ। ਕਮ ਸੇ ਕਮ ਜਾ ਕੇ ਉਹਨਾਂ ਨਾਲ ਗੱਲ ਤੇ ਕਰਦੇ ਜਿਹੜੀ ਅਸੀਂ ਤੁਹਾਡੇ ਨਾਲ ਗੱਲ ਕੀਤੀ ਆ।
ਤੁਸੀਂ ਤੇ ਮੁੜ ਕੇ ਚੁੱਪ ਹੀ ਕਰਕੇ ਬਹਿ ਗਏ ਜੇ ਜਦੋਂ ਦਾ ਤੁਹਾਨੂੰ ਆਹ ਗੱਲ ਦੱਸੀ ਹੈ ਵੀ ਸਾਨੂੰ ਗੱਡੀ ਚਾਹੀਦੀ ਹੈ।
ਤੇ ਇਹਨਾਂ ਨੂੰ ਕਿਹੜਾ ਵੀ ਨਵੀਂ ਦੱਸੀ ਸੀਗੀ? ਵਿਆਹ ਤੋਂ ਪਹਿਲਾਂ ਹੀ ਦੱਸਤਾ ਸੀ ਵੀ ਚਾਹੀਦੀ ਆ।
ਅਸੀਂ ਹੁਣ ਸ਼ਰੀਕੇ 'ਚ ਨੱਕ ਕਿੱਥੇ ਦਈਏ? ਉਹ ਸਾਨੂੰ ਪੁੱਛਦੇ ਵੀ ਗੱਡੀ ਕਿੱਥੇ ਆ ਤੇ ਕੀ ਦੱਸੀਏ?
ਅਸੀਂ ਤੇ ਰਿਸ਼ਤੇਦਾਰਾਂ ਭੈਣ ਭਰਾਵਾਂ ਨੂੰ ਨਾ ਸੌ ਝੂਠ ਸੱਚ ਮਾਰੇ ਆ ਵੀ ਅੱਜ ਨਹੀਂ ਤਾਂ ਕੱਲ, ਕੱਲ ਨਹੀਂ ਤਾਂ ਪਰਸੋਂ। ਤੁਸੀਂ ਤਾਂ ਲੰਮੀਆਂ ਤਰੀਕਾਂ ਪਾਈ ਜਾਣ ਡਏ ਜੇ।
ਉਹ ਭੈਣ ਜੀ, ਤਾਈਓ ਅਸੀਂ ਤੁਹਾਡੇ ਕੋਲ ਆਏ ਆ, ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਸੀ। ਪਹਿਲੇ ਤੇ ਆਹ ਛਾਪ ਰੱਖੋ ਆਪਣੀ।
ਭਾਜੀ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ, ਆਪਣੇ ਕੋਲ ਰੱਖੋ ਤੁਸੀਂ।
ਉਹ ਨਹੀਂ ਨਹੀਂ ਭਾਜੀ, ਛਾਪ ਅਸੀਂ ਕੀ ਕਰਨੀ ਆ, ਛਾਪ ਦੇ ਕੇ ਤੁਸੀਂ ਸਾਨੂੰ ਖਰੀਦ ਹੀ ਲਿਆ।
ਖਰੀਦਿਆ ਤੁਹਾਨੂੰ ਇਹ ਕੀ ਆ? ਵਿਆਹ ਤੋਂ ਪਹਿਲਾਂ ਗੱਲ ਨਹੀਂ ਕੀਤੀ? ਉਦੋਂ ਤਾਂ ਤੁਸੀਂ ਵੀ ਮੰਨਦੇ ਸੀ ਵੀ ਸਾਰੇ ਕੰਮ ਹੋਣਗੇ, ਹੁਣ ਮੁੱਕਰਦੇ ਫਿਰਦੇ ਜੇ।
ਭੈਣ ਜੀ ਮੇਰੀ ਸੁਣੋ ਗੱਲ, ਤੁਸੀਂ ਗੱਲ ਕੀਤੀ ਸੀ ਤਿੰਨ ਚਾਰ ਦਿਨ ਪਹਿਲੇ, ਜਦੋਂ ਮੁੰਡੇ ਦਾ ਰੋਕਾ ਰੋਕਿਆ ਸੀ ਨਾ, ਉਦੋਂ ਤੁਸੀਂ ਕਹਿੰਦੇ ਵੀ ਗੱਡੀ ਚਾਹੀਦੀ ਆ। ਉਧਰੋਂ ਵਿਆਹ ਨੂੰ ਚਾਰ ਦਿਨ ਬਾਕੀ ਹੀ ਰਹਿੰਦੇ ਸੀ, ਫੇਰ ਤੁਸੀਂ ਕਿਹਾ ਤਾਂ ਗੱਡੀ ਚਾਹੀਦੀ ਆ। ਮੈਂ ਉੱਥੇ ਕੀ ਕਰਦਾ? ਮੈਂ ਸੋਚਿਆ ਚਲੋ ਇਹਨਾਂ ਕੋਲ ਰੱਬ ਦਾ ਦਿੱਤਾ ਸਭ ਕੁਝ ਹੈਗਾ ਆ, ਸੱਤਰ ਅੱਸੀ ਹਜ਼ਾਰ ਮੁੰਡੇ ਦੀ ਤਨਖਾਹ ਆ, ਵਿਆਹ ਹੋ ਜਾਏਗਾ, ਆਪੇ ਉਹਨੂੰ ਗੱਡੀ ਦਾ ਚੇਤਾ ਚੂਤਾ ਭੁੱਲ ਜਾਣਾ। ਤੇ ਤੁਸੀਂ ਤੇ ਭੈਣ ਜੀ ਗੱਲ ਹੀ ਫੜ ਲਈ ਕਿ ਗੱਡੀ ਚਾਹੀਦੀ ਆ ਸਾਨੂੰ। ਗੱਡੀ ਤੇ ਭਾਜੀ ਤੁਹਾਨੂੰ ਵੀ ਪਤਾ ਆ, ਆਪ ਘਰ ਲੈਣੀ ਹੋਵੇ ਨਾ ਤੇ ਬੰਦਾ ਕਿੰਨਾ ਤੰਗ ਹੁੰਦਾ। ਉਧਰੋਂ ਉਹ ਇਕੱਲਾ ਮੁੰਡਾ, ਨਾਲੇ ਉਹਨੇ ਹੁਣ ਜੇ ਵਿਆਹ ਕੀਤਾ, ਗੱਡੀ ਕਿੱਥੋਂ ਦੇ ਦੇ ਭਾਜੀ ਉਹ?
ਉਹ ਵੇਖੋ ਭਾਜੀ, ਇਹ ਤਾਂ ਤੁਸੀਂ ਐਵੇਂ ਨਾ ਪੱਲਾ ਛਡਾਉਣ ਵਾਲੀ ਗੱਲ ਵਾ। ਜੇ ਹੁਣ ਤੁਸੀਂ ਰਿਸ਼ਤਾ ਕਰਾਇਆ ਵਾ, ਸਾਰੇ ਕੰਮ ਕਰਾਏ ਆ, ਤੇ ਗੱਡੀ ਦੀ ਗੱਲ ਤੁਸੀਂ ਕਰਨੀ, ਅਸੀਂ ਕਰਨੀ ਜੀ? ਤੁਹਾਨੂੰ ਚੰਗਾ ਭਲਾ ਪਤਾ ਵਾ ਵੀ ਮੁੰਡਾ ਉਹਨਾਂ ਦਾ ਨੌਕਰੀ ਕਰਦਾ ਵਾ, ਸਾਨੂੰ ਕਿਸੇ ਚੀਜ਼ ਦੀ ਘਾਟ ਹੀ ਇੱਥੇ?
ਭਾਜੀ ਮੇਰੀ ਸੁਣੋ ਗੱਲ, ਜੇ ਉਹ ਕਾਹੇ ਜੋਗੇ ਨਹੀਂ ਨਾ ਹੈਗੇ, ਕੱਲਾ ਭਰਾ ਹੀ, ਪਿਓ ਨਹੀਂ ਸਿਰ ਤੇ, ਤੇ ਕੋਈ ਉਦਾਂ ਦਾ ਲੱਭ ਲੈਂਦੇ। ਉਹਨਾਂ ਨੂੰ ਫਸੀ ਪਈ ਸੀ ਵੀ ਮੁਲਾਜ਼ਮ ਮੁੰਡਾ ਹੀ ਲੱਭਣਾ ਸੀ, ਘਰ ਬਾਹਰ ਵਧੀਆ ਲੱਭਣਾ ਸੀਗਾ। ਉਦੋਂ ਤੁਸੀਂ ਫੋੜਾ ਮਾਰਦੇ ਸੀਗੇ, ਕੋਈ ਗੱਲ ਹੀ ਨਹੀਂ ਭੈਣ ਜੀ, ਜਿੱਦਾਂ ਕਹੋਗੇ ਉਦਾਂ ਹੀ ਕਰ ਲੈਣਗੇ। ਵਿਆਹ ਵੀ ਸਿੰਪਲ ਕਰ ਲਿਆ ਸਗੋਂ ਤੁਹਾਡੇ ਕਹਿਣ ਤੇ, ਭੈਣ ਭਰਾ ਵੀ ਵਿਚਾਰ ਲੈ ਕੇ ਗਏ ਵੀ ਕੋਈ ਗੱਲ ਨਹੀਂ, ਅਗਲਿਆਂ ਦਾ ਖਰਚਾ ਨਾ ਜ਼ਿਆਦਾ ਹੋਵੇ। ਹੁਣ ਤੁਸੀਂ ਖਹਿੜਾ ਛਡਾਉਂਦੇ ਫਿਰਨ ਡਏ ਜੇ, ਇਹ ਕਿੱਦਾਂ ਦੀਆਂ ਗੱਲਾਂ ਵਾ?
ਤੇ ਜੇ ਮੁੰਡਾ ਤੁਸੀਂ ਕਹਿੰਦੇ ਜੇ ਇਕੱਲਾ ਵਾ, ਪਿਓ ਹੈ ਨਹੀਂ ਸਿਰ ਤੇ, ਤੇ ਫਿਰ ਰਿਸ਼ਤਾ ਤੁਸੀਂ ਕੱਲ੍ਹ ਹੀ ਕਰਾਤਾ।
ਚਲੋ ਭਾਜੀ, ਗਲਤੀ ਹੋ ਗਈ ਸਾਡੇ ਕੋਲੋਂ ਜਿਹੜਾ ਮੈਂ ਰਿਸ਼ਤਾ ਕਰਾ ਦਿੱਤਾ। ਨਾਲੇ ਆਹ ਛਾਪ ਜੀ ਪਾ ਕੇ ਨਾ ਤੁਸੀਂ ਤੇ ਮੇਰੇ ਹੱਥ ਹੀ ਬੰਨ੍ਹ ਛੱਡੇ ਦੇ ਸੀ। ਮੇਰੇ ਕੋਲ ਤਾਂ ਤੁਹਾਡੇ ਨਾਲ ਗੱਲ ਹੀ ਨਹੀਂ ਹੁੰਦੀ ਰਹੀ ਕਿ ਕਿਹੜੇ ਮੂੰਹ ਨਾਲ ਗੱਲ ਕਰਾਂ ਮੈਂ ਭਾਜੀ ਉਹਨਾਂ ਨਾਲ ਜਾ ਕੇ।
ਗੱਲ ਵਾ ਭਾਜੀ, ਇਹ ਤਾਂ ਤੁਸੀਂ ਖਲਾਸੀ ਕਰਾਉਣ ਡੇ ਜੇ, ਪਰ ਖਲਾਸੀ ਇਦਾਂ ਨਹੀਂ ਹੋਣੀ। ਇਹ ਰਿਸ਼ਤਾ ਕਰਾਉਣ ਤੋਂ ਪਹਿਲਾਂ ਤੁਸੀਂ ਆਪ ਵੇਖਣਾ ਸੀ। ਵੀ
ਜਿਹੜਾ ਵਿਚੋਲਾ ਵਾ ਨਾ ਭਾਜੀ, ਉਹ ਦੋਵੇਂ ਪਾਸੇ ਵੇਖਣਾ ਚਾਹੀਦਾ ਉਹਨੂੰ ਵੀ ਕੁੜੀ ਵਾਲੇ ਕਿੱਦਾਂ ਦੇ ਆ ਤੇ ਮੁੰਡੇ ਵਾਲੇ ਕਿੱਦਾਂ ਦੇ ਆ, ਫੇਰ ਗਾੜੀ ਗੱਲ ਤੋਰਨੀ ਚਾਹੀਦੀ ਆ। ਤੁਸੀਂ ਵੇਖਿਆ ਘਰ ਬਾਹਰ ਸੌਖਾ ਵਾ, ਦਵਾ ਦਵ ਜਾ ਕੇ ਉਹਨਾਂ ਨੂੰ ਦੱਸ ਪਾਤੀ।
ਤੇ ਫਿਰ ਕੀ ਹੋ ਗਿਆ ਭੈਣ ਜੀ ਜੇ ਘਰ ਬਾਹਰ ਸੌਖਾ ਸੀ ਤੇ ਵਿਆਹ ਹੋ ਗਿਆ, ਤੇ ਕੁੜੀ ਵੀ ਤੇ ਪੜ੍ਹੀ ਲਿਖੀ ਸੀ।
ਕੁੜੀ ਨੂੰ ਭਾਜੀ ਅਸੀਂ ਕੀ ਕਰਨਾ ਵਾ?
ਕੀ ਉਹ ਨੌਕਰੀ ਕਰਨ ਡਈ ਆ ਵੀ ਪੰਜਾਹ ਹਜ਼ਾਰ ਤਨਖਾਹ ਲਿਆ ਕੇ ਮੇਰੇ ਹੱਥ ਤੇ ਰੱਖਣ ਡਈ ਆ?
ਮੈਂ ਤਾਂ ਨਾ ਭਾਜੀ ਤੁਹਾਨੂੰ ਛਾਪ ਹੀ ਮੋੜਨ ਆਇਆ ਸੀ ਅੱਜ।
ਵਿਆਹ ਮੁੰਡੇ ਦਾ ਮੈਂ ਚੰਗੇ ਘਰ ਕਰਾ ਦਿੱਤਾ, ਬੰਦੇ ਭਲੇ ਮਾਨਸ ਤੁਹਾਨੂੰ ਟਕਰਾ ਦਿੱਤੇ। ਇਹ ਜ਼ਰੂਰੀ ਨਹੀਂ ਹੁੰਦਾ ਕਿ ਸਭ ਕੁਝ ਗੱਡੀ ਹੀ ਹੋਵੇ। ਬਾਕੀ ਅੱਗੇ ਭਾਜੀ ਤੁਹਾਡੀ ਮਰਜ਼ੀ ਆ, ਜਿੱਦਾਂ ਤੁਸੀਂ ਕਰਨਾ ਨਾ ਉਦਾਂ ਹੀ ਕਰ ਲਓ।
ਕਰਨੀ ਅਸੀਂ ਕਿੱਦਾਂ ਵਾ? ਅਸੀਂ ਛੱਡ ਛਡਾ ਕਰਨਾ ਫਿਰ, ਅਸੀਂ ਨਹੀਂ ਰੱਖਣੀ ਉਹ।
ਜੀ ਸਦਕੇ ਕਰੋ ਭੈਣ ਜੀ ਛੱਡ ਛੜਾ, ਪਰ ਇੱਕ ਵਾਰੀ ਨਾ ਆਪਣੇ ਮੁੰਡੇ ਨੂੰ ਪੁੱਛ ਲਿਓ। ਚੱਲ ਪਰਮੀਤ ਚੱਲੀਏ।
ਕੋਈ ਗੱਲ ਨਹੀਂ, ਮੁੰਡੇ ਨੂੰ ਵੀ ਪੁੱਛਿਆ ਹੀ ਆ।
ਚੱਲ ਚੱਲੀਏ।
ਰਮਨ ਆ ਚੰਗਾ ਕੰਮ ਕਰ ਗਏ ਆ, ਅਸੀਂ ਗੱਡੀ ਲੱਭਣ ਡਏ ਆ ਤੇ ਉਹ ਸਾਡੀ ਸਾਫ ਵਾਪਸ ਕਰ ਗਏ ਆ।
ਕੋਈ ਗੱਲ ਨਹੀਂ, ਮੁੰਡੇ ਦੀ ਧਮਕੀ ਦੇ ਕੇ ਗਏ ਆ ਨਾ, ਮੁੰਡੇ ਨਾਲ ਮੈਂ ਆਪੇ ਗੱਲ ਕਰ ਲੂੰਗੀ।
ਮੈਂ ਤਾਂ ਕਹਿਣ ਡਈ ਆ, ਜਿੱਦਾਂ ਦੀਆਂ ਗੱਲਾਂ ਕਰਨ ਦੇ ਆ ਨਾ, ਆਪਣੇ ਪੈਰੀ ਆਪੇ ਗੰਢੇ ਬੀਜਣ ਦੇ ਆ। ਹੁਣ ਦਲਜੀਤ ਕਿਹੜਾ ਨਹੀਂ ਵੇਖਣ ਡਿਆ, ਇਹ ਉਹਨੂੰ ਜਾਂਚ ਦੱਸਣ ਦੇ ਆ ਕਿ ਕਿੱਦਾਂ ਕੁੜੀ ਨੂੰ ਤੰਗ ਕਰਕੇ ਚੀਜ਼ਾਂ ਲਈਦੀਆਂ ਉਹਨਾਂ ਕੋਲ।
ਆਹ ਕੱਲ ਨੂੰ ਉਹ ਕਰੂਗਾ ਇਦਾਂ ਹੀ ਇਹਨਾਂ ਦੇ ਨਾਲ,
ਫੇਰ ਇਹਨਾਂ ਨੂੰ ਪਤਾ ਲੱਗਣਾ ਵੀ ਕਿੱਦਾਂ ਕਿਸੇ ਨੂੰ ਤੰਗ ਕਰੀਦਾ।
ਪਤਾ ਤਾਂ ਫੇਰ ਹੀ ਲੱਗਣਾ ਆ। ਤੇ ਬਾਕੀ ਜਿੰਨੀਆਂ ਗੱਲਾਂ ਹੋ ਗਈਆਂ ਨਾ ਪਰਮੀਤ, ਮੇਰੇ ਦਿਲ ਨੂੰ ਬੜਾ ਸਕੂਨ ਮਿਲਿਆ ਏ।
ਹਾਂਜੀ, ਇਹ ਵੀ ਵਧੀਆ ਹੋ ਗਿਆ ਜੋ ਛਾਪ ਮੋੜਤੀ ਹੈ ਨਾ, ਇਹ ਬਹੁਤ ਵਧੀਆ ਹੋਇਆ।
ਮੇਰੇ ਕੋਲ ਗੱਲ ਹੀ ਨਹੀਂ ਹੋਣ ਡਈ ਨਾ ਉਦਾਂ ਦੀ। ਚਲੋ ਬੈਠੋ ਬੈਠੋ।
ਚਲੋ ਫਿਰ ਚੱਲੀਏ ਹੁਣ।
ਨਹੀਂ ਇੱਧਰ ਹੋ, ਆ ਫੜ ਛਾਪ, ਵਿਚੋਲੇ ਤੇਰੇ ਮੋੜ ਗਏ ਆ। ਉਹਨਾਂ ਦਾ ਇਰਾਦਾ ਇਹ ਹੋਣਾ ਵਾ ਵੀ ਜਿਹੜੀ ਛਾਪ ਪਾਈ ਆ ਇਹ ਵਾਪਸ ਕਰਾਵਾਂਗੇ ਨਾ ਤਾਂ ਸਾਡਾ ਖਹਿੜਾ ਛੁੱਟ ਜੂਗਾ। ਇਹ ਸਾਰਾ ਤੁਹਾਡਾ ਹੀ ਕੀਤਾ ਕਰਾਇਆ ਵਾ। ਤੁਸੀਂ ਪਲੈਨਿੰਗ ਸਾਰੀ ਘੜੀ ਹੋਣੀ ਆ ਵੀ ਛਾਪ ਉਹਨਾਂ ਦੀ ਵਾਪਸ ਕਰ ਦੋ ਤੇ ਮੁੜ ਕੇ ਉਹ ਕੋਈ ਗੱਲ ਕਰਨ ਜੋਗੇ ਨਾ ਰਹਿਣਗੇ।
ਮੰਮੀ ਜੀ, ਅਸੀਂ ਕੁਛ ਨਹੀਂ ਕਿਹਾ ਹੈਗਾ ਉਹਨਾਂ ਨੂੰ, ਆਹ ਤੁਸੀਂ ਰੱਖ ਲਓ ਆਪਣੇ ਕੋਲ।
ਨਹੀਂ ਨਹੀਂ ਰੱਖ ਲਾ, ਮੈਂ ਕੀ ਕਰਨੀ ਆ, ਮੈਂ ਤਾਂ ਪਾਤੀ ਸੀ ਉਹਨੂੰ, ਜਾਵੇਂਗੀ ਤਾਂ ਦੇ ਆਵੀਂ। ਐਡੇ ਵੀ ਗਏ ਗੁਜ਼ਰੇ ਨਹੀਂ ਅਸੀਂ ਵੀ ਚੀਜ਼ ਪਾ ਕੇ ਤਾਂ ਮੁੜ ਕੇ ਲੈ ਲਈਏ।
ਮੰਮੀ ਜੀ, ਕੀ ਪਤਾ ਵਾ, ਇਹ ਤਾਂ ਹੁਣ ਵਿਚੋਲਿਆਂ ਨੂੰ ਹੀ ਪਤਾ ਹੋਊ ਉਹਨਾਂ ਨੇ ਕੀ ਕੀਤਾ ਵਾ।
ਨਹੀਂ ਕੱਲੇ ਵਿਚੋਲਿਆਂ ਨੂੰ ਨਹੀਂ ਪਤਾ, ਤੁਹਾਨੂੰ ਵੀ ਪਤਾ ਵਾ। ਤੁਹਾਡਾ ਇਰਾਦਾ ਇਹ ਹੋਣਾ ਵਾ ਵੀ ਜੇ ਕੱਲ ਨੂੰ ਉਹ ਮੁੰਡੇ ਵਾਲੇ ਕੋਈ ਗੱਲ ਕਰਨਗੇ ਤੇ ਸਾਡੇ ਹੱਥ ਵਿੱਚ ਬਹਾਨਾ ਆ ਜਾਊਗਾ ਵੀ ਉਹਨਾਂ ਨੇ ਕਿਹੜਾ ਕੁਛ ਦਿੱਤਾ ਸੀ ਸਾਨੂੰ।
ਮੰਮੀ ਜੀ
ਮੈਂ ਕੱਪੜੇ ਵੀ ਨਾ ਉਹਨਾਂ ਨੂੰ ਦੁਕਾਨ ਤੇ ਬਿਠਾਲ ਕੇ ਬਣਾ ਕੇ ਦਿੱਤੇ ਸੀ। ਪੰਜ ਹਜ਼ਾਰ ਦੇ ਸੂਟ ਨੂੰ ਉਹਨੇ ਹੱਥ ਪਾਇਆ ਸੀ। ਮੈਂ ਇੱਕ ਵਾਰ ਚ ਹਿੱਸੀ ਨਹੀਂ ਵੱਟੀ ਵੀ ਕੋਈ ਗੱਲ ਨਹੀਂ, ਜਿੱਦਾਂ ਦੇ ਲੈਣੇ ਆ ਲੈ ਲਓ ਤੁਸੀਂ। ਜੇ ਪਾਏ ਵੀ ਨਾ ਪੇਟੀ ਵਿੱਚ ਰੱਖੇ ਤਾਂ ਕੀ ਫਾਇਦਾ ਦੇਣ ਦਾ? ਤਾਂ ਕਰਤੂਤ ਉਹਨਾਂ ਦੀ ਆ ਹੀ ਉਹ।
ਮੰਮੀ ਜੀ, ਮੈਨੂੰ ਇਹ ਗੱਲਾਂ ਬਾਰੇ ਨਹੀਂ ਪਤਾ ਹੈਗਾ। ਆ ਛਾਪ ਵੀ ਹੁਣ ਉਹ ਤੁਹਾਨੂੰ ਦੇ ਕੇ ਗਏ ਆ, ਮੈਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂ ਵੀ ਚਾਹੇ ਉੱਥੇ ਫੜਾ ਗਏ ਆ ਚਾਹੇ ਕਿੱਦਾਂ ਆ। ਆਹ ਤਾਂ ਮੈਨੂੰ ਹੁਣ ਪਤਾ ਲੱਗਾ ਆ ਕਿ ਉਹ ਵਾਪਸ ਕਰਕੇ ਗਏ ਆ। ਇਹ 'ਚ ਮੇਰਾ ਤੇ ਕੋਈ ਕਸੂਰ ਨਹੀਂ ਆ ਨਾ।
ਹੁਣ ਪੇਕੇ ਰਹਿ ਕੇ ਜੋ ਆਈ ਆ, ਮੈਨੂੰ ਕੀ ਪਤਾ ਉਹਨਾਂ ਕੋਲ ਜਾ ਕੇ ਜਾਂ ਉਹਨਾਂ ਨੂੰ ਘਰ ਸੱਦ ਕੇ ਤੇ ਕੀ ਸਲਾਹਾਂ ਤੁਸੀਂ ਉਹਨਾਂ ਨਾਲ ਕੀਤੀਆਂ ਵਾ, ਜਿਹੜਾ ਤੇਰੇ ਮਗਰੇ ਹੀ ਆ ਗਿਆ ਛਾਪ ਮੋੜਨ ਵਾਸਤੇ।
ਮੰਮੀ ਜੀ, ਉੱਥੇ ਕੋਈ ਗੱਲ ਨਹੀਂ ਕੀਤੀ ਵੀ। ਤੁਹਾਡੇ ਮਨ ਦੇ ਵਿੱਚ ਕਿਉਂ ਵਹਿਮ ਹੋ ਗਿਆ ਵਾ? ਆਹ ਫੜੋ ਛਾਪ ਤੇ ਤੁਸੀਂ ਰੱਖ ਲਓ।
ਨਹੀਂ ਨਹੀਂ, ਮੈਂ ਨਹੀਂ ਲੈਣੀ ਛਾਪ, ਰੱਖ ਲਾ ਤੂੰ, ਦੇ ਦੀ ਉਹਨਾਂ ਨੂੰ।
ਮੰਮੀ ਫੜੋ ਠਾਂ।
ਲੈ ਦੱਸ, ਆ ਹੁਣ ਮੈਨੂੰ ਫੜਾ ਗਏ ਆ। ਮੈਂ ਕਿਹੜਾ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਛਾਪ ਵਾਪਸ ਕਰਕੇ ਜਾਓ ਇਹਨਾਂ ਦੀ। ਹੁਣ ਸਾਰਾ ਕਸੂਰ ਮੇਰਾ ਕੱਢੀ ਜਾਂਦੇ ਆ ਵੀ। ਸੱਚੀ ਮੈਂ ਤੇ ਅੱਕ ਗਈ ਆ ਇਹ ਘਰ ਤੋਂ, ਕੀ ਕਰਾਂ? ਇੱਕ ਤੇ ਜੀ ਕਰਦਾ ਵਾ ਉੱਦਾਂ ਹੀ ਇੱਥੋਂ ਨਿਕਲ ਜਾ ਕਿਸੇ ਪਾਸੇ, ਇਹ ਵੀ ਸੌਖੇ ਹੋ ਜਾਣ ਸਾਰਾ ਟੱਬਰ।
ਜੇ ਗੱਲ ਨਾ ਨਾ ਮੰਨੇਗੀ ਤੇ ਗਾਂਹ ਵੀ ਇਦਾਂ ਹੀ ਹੋਣਾ ਈ। ਰਹਿ ਆਪਣੀ ਮਾਂ ਦੇ ਕੋਲ, ਮੈਂ ਚੱਲਾਂ ਈ, ਮੈਂ ਵੀ ਪਿਓ ਦਾ ਪੁੱਤ ਨਹੀਂ ਤੇ ਤੈਨੂੰ ਲੈਣ ਆ ਜਾਊਂਗਾ। ਜਦ ਤੁਸੀਂ ਆਪਣੀ ਭਰਜਾਈ ਨਾਲ ਗਾਂਡੇ ਨਾ, ਹੁਣ ਤੇਰੇ ਨਾਲ ਵੀ ਇਦਾਂ ਹੀ ਹੋਣਾ ਈ।
ਕਰਕੇ ਵਿਖਾਇਓ ਕਿੱਦਾਂ ਕਰਦੇ ਭਲਾ ਤੁਸੀਂ। ਨਹੀਂ ਜਾਂਦੀ ਮੈਂ, ਕਰ ਲਓ ਜੋ ਕਰਨਾ।
ਸੰਦੀਪ ਪੁੱਤ ਬੈਠੀ ਆ?
ਆਜੋ ਮੰਮੀ।
ਆਉਣਾ ਕੀ ਆ, ਮੈਂ ਤਾਂ ਤੈਨੂੰ ਦੱਸਣ ਆਈ ਆ ਵੀ ਵਿਚੋਲਿਆਂ ਦੀ ਕਰਤੂਤ ਸੁਣ ਲਾ।
ਕੀ ਗੱਲ ਹੋਈ ਹੁਣ ਮੰਮੀ?
ਹੁਣ ਆ ਕੀ ਆ, ਦੋਵੇਂ ਜੀ ਆਏ ਸੀ, ਆਣ ਕੇ ਤਾਂ ਛਾਪ ਗਾੜੀ ਸਾਡੇ ਰੱਖਤੀ। ਇਹ ਆ ਲਓ ਆਪਣੀ ਛਾਪ, ਛਾਪ ਪਾ ਕੇ ਤੁਸੀਂ ਤੁਹਾਨੂੰ ਖਰੀਦ ਹੀ ਲਿਆ ਵਾ। ਮੈਂ ਕਿਹਾ ਉਦੋਂ ਤੁਹਾਡੀਆਂ ਗੱਲਾਂ ਹੋਰ ਹੀ, ਹੁਣ ਕੁੜੀ ਸਾਡੇ ਘਰ ਵਿਆਹ ਕੇ ਆ ਗਈ ਤੇ ਹੁਣ ਗੱਲਾਂ ਤੁਹਾਡੀਆਂ ਹੋਰ ਹੋ ਗਈਆਂ ਵਾ। ਇਹ ਤੁਸੀਂ ਤਾਂ ਪਹਿਲਾਂ ਦੱਸਿਆ ਹੀ ਨਹੀਂ ਵੀ ਗੱਡੀ ਚਾਹੀਦੀ, ਤੇ ਮੈਂ ਕਿਹਾ ਉਹਨੇ ਹੀ ਜਿਨ੍ਹਾਂ ਨੇ ਨੌਕਰੀ ਵਾਲਾ ਮੁੰਡਾ ਲੱਭਿਆ।
ਤੇ ਉਦੋਂ ਨਾ ਪਵਾਉਂਦੇ, ਕੀ ਕਰਨ ਨੂੰ ਪਵਾਈ ਸੀ? ਮਨਾ ਕਰ ਦਿੰਦੇ।
ਨਹੀਂ ਹੁਣ ਝੂਠਾ ਹੋਇਆ ਵਾ, ਇਧਰੋਂ ਵੀ ਝੂਠਾ ਤੇ ਉਧਰੋਂ ਵੀ ਝੂਠਾ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਉਹਨਾਂ ਨੇ ਗੱਡੀ ਨਹੀਂ ਦਵਾਉਣੀ ਹੈਗੀ।
ਨਹੀਂ ਮੈਂ ਵੀ ਐਵੇਂ ਇੱਥੇ ਯਕੀਨ ਕਰ ਲਿਆ, ਕਿੱਡੇ ਵਧੀਆ ਰਿਸ਼ਤੇ ਆਉਂਦੇ ਸੀ, ਤੇਰੀ ਮਾਸੀ ਕਰਾਉਂਦੀ ਸੀ। ਸਗੋਂ ਨਾ ਉਹਨੇ ਵੀ ਹੁਣ ਗੱਲਾਂ ਹੀ ਕਰਨੀਆਂ ਵਾ ਵੀ ਲੱਲਾ ਜਦੋਂ ਮੈਂ ਕਰਾਉਣੀ ਹਾਂ ਤੇ ਜਵਾਬ ਦਿੰਨੀ ਹਾਂ ਵੀ ਮੈਂ ਉੱਥੇ ਨੀ ਗਾ ਕਰਨਾ, ਤੇ ਹੁਣ ਕੀ ਲੈ ਲਿਆ ਈ ਉਹ? ਨਾ ਗੱਡੀ ਦੇ ਨਾਲ ਲੀੜਾ ਕੱਪੜਾ ਸਵਾਦ ਦਾ ਤੇ ਨਾ ਕੋਈ ਚੀਜ਼।
ਹੁਣ ਮੰਮੀ ਨਾ ਤੇ ਉਹਨੇ ਗੱਲ ਕੀਤੀ ਆ, ਹੁਣ ਕੀ ਕਰਾਂਗੇ ਫਿਰ?
ਕੋਈ ਗੱਲ ਨਹੀਂ, ਗੱਲ ਦਾ ਚੇਤਾ ਕਰਾਉਣ ਦੀ ਤਾਂ ਮੈਨੂੰ ਸਾਰੀ ਜਾਂਚ ਵਾ। ਮੈਂ ਜਾਂ ਮੂੰਹ ਵੱਲ ਵੇਖਣ ਡਈ ਆ ਵੀ ਚੁੱਪ ਚਪੀਤੀ ਨਾ ਇਹ ਉਹਨਾਂ ਨੂੰ ਕਹਿ ਹੀ ਦਵੇ। ਜੇ ਨਾ ਨਾ ਇਹਨੇ ਕਿਹਾ, ਕੋਈ ਨਹੀਂ ਹੋਰ ਤਰੀਕੇ ਬਥੇਰੇ ਆ, ਉਹ ਵਰਤ ਲਾਂਗੇ ਫਿਰ।
ਉਹਨਾਂ ਨੇ ਆਪਣਾ ਖਹਿੜਾ ਛਡਾਉਣਾ ਸੀ, ਉਹ ਛਡਾ ਲਿਆ ਵਾ। ਕੋਈ ਗੱਲ ਨਹੀਂ, ਰੁਪਿੰਦਰ ਤੇ ਹੈਗੀ ਆ ਨਾ ਇੱਥੇ।
ਕੋਈ ਗੱਲ ਨਹੀਂ, ਉਹਨਾਂ ਦਾ ਖਹਿੜਾ ਵੀ ਕਿੱਦਾਂ ਮੈਂ ਛੱਡ ਦੂੰਗੀ, ਉਹਨਾਂ ਦੇ ਘਰ ਨਾ ਜਾਵਾਂਗੇ ਅਸੀਂ ਵੀ ਇੱਧਰ ਹੋ ਹਾਂ ਬਾਹਰ, ਇੱਥੇ ਤਾਂ ਮੈਂ ਕੋਈ ਨਹੀਂ। ਮੈਂ ਕਿਹਾ ਜੇ ਉੱਚੀ ਮੈਂ ਬੋਲੀ ਨਾ ਆਪਣੇ ਪਿੰਡ ਵਿੱਚ ਤਮਾਸ਼ਾ ਲੱਗੂਗਾ, ਲੋਕੀ ਕੰਧਾਂ ਨਾਲ ਲੱਗ ਲੱਗ ਕੇ ਸੁਣਦੇ ਆ ਵੀ ਇਹਨਾਂ ਦਾ ਘਰ ਕੀ ਬਣ ਡਿਆ ਵਾ।
ਮੰਮੀ ਉਹਨਾਂ ਦੇ ਪਿੱਛੇ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ, ਉਹਨਾਂ ਨੇ ਨਹੀਂ ਦਵਾਉਣੀ ਹੈਗੀ। ਮੰਮੀ ਮੈਨੂੰ ਤੇ ਪਹਿਲੇ ਦਿਨ ਤੋਂ ਹੀ ਪਤਾ ਸੀ, ਜੇ ਉਹਨਾਂ ਨੇ ਗੱਡੀ ਦਵਾਉਣੀ ਹੁੰਦੀ ਨਾ ਤੇ ਉਹਨਾਂ ਨੇ ਕਦੇ ਦਵਾ ਦੇਣੀ ਸੀ।
ਕੋਈ ਗੱਲ ਨਹੀਂ, ਉਹ ਗੱਲ ਮੈਂ ਆਪੇ ਕਰ ਲੂੰਗੀ। ਹੁਣ ਰੁਪਿੰਦਰ ਨੂੰ ਤੰਗੀ ਦੇਣੀ ਪੈਣੀ ਆ, ਏਦਾਂ ਨਹੀਂ ਹੱਲ ਹੋਣਾ। ਤੂੰ ਮੈਨੂੰ ਦੱਸ ਦਲਜੀਤ ਕਿੱਥੇ ਗਿਆ ਵਾ?
ਮੰਮੀ ਉਹ ਪਿੰਡ ਗਏ ਆ।
ਪਿੰਡ ਗਏ ਆ?
ਹਾਂਜੀ।
ਚੁੱਪ ਚਪੀਤੇ ਹੀ ਚਲ ਗਿਆ, ਦੱਸ ਕੇ ਵੀ ਨਹੀਂ ਗਿਆ।
ਮੰਮੀ ਦਾ ਫੋਨ ਆਇਆ ਸੀ ਤੇ ਕਹਿਣ ਡੇ ਸੀ ਮਿਲ ਜਾ ਆ ਕੇ, ਤੇ ਚੱਲ ਗਏ ਫਿਰ ਉਹ।
ਹਾਂ, ਦੱਸ ਕੇ ਚਲ ਜਾਂਦਾ।
ਮੈਨੂੰ ਦੱਸਿਆ ਸੀ ਉਹਨਾਂ ਨੇ ਕਿ ਮੈਂ ਚੱਲਿਆ ਪਿੰਡ, ਮੰਮੀ ਨੂੰ ਦੱਸਦੀ, ਤੇ ਮੈਨੂੰ ਚੇਤਾ ਭੁੱਲ ਗਿਆ।
ਚੱਲ ਤੂੰ ਵੀ ਚਲ ਜਾਂਦੀ, ਰਾਤ ਰਹਿੰਦੇ ਹੋ ਤੇ ਮਿਲ ਗਿਲ ਕੇ ਤੇ ਆ ਜਾਂਦੇ ਹੋ।
ਮੈਂ ਸਗੋਂ ਕਹਿਣ ਡਈ ਸੀ ਤੇ ਕਹਿੰਦੇ ਕੋਈ ਗੱਲ ਨਹੀਂ, ਮੈਂ ਸ਼ਾਮ ਤੱਕ ਆ ਜਾਣਾ ਵਾਪਸ।
ਆ ਤੇ ਜਾਣਾ ਵਾ। ਮੇਰੀ ਗੱਲ ਸੁਣ, ਤੇਰੀ ਸੱਸ ਮਾਂ ਵੀ ਸੋਚੂਗੀ ਵੀ ਜਾ ਕੇ ਉੱਥੇ ਹੀ ਬਹਿ ਗਈ ਆ, ਕਿਤੇ ਮਿਲਣ ਗਿਲਣ ਵੀ ਨਹੀਂ ਆਉਂਦੀ। ਆਪਣੇ ਘਰ ਵਾਲੇ ਨੂੰ ਘੱਲ ਦਿੰਦੀ ਤੇ ਦੋਵੇਂ ਜੀ ਜਾਂਦੇ ਹੋ ਨਾ ਤੇ ਚੰਗਾ ਸੀਗਾ।
ਮੰਮੀ ਮੈਂ ਫੋਨ ਕੀਤਾ ਸੀ ਮੰਮੀ ਨੂੰ, ਹਾਲ ਚਾਲ ਪੁੱਛ ਲਿਆ ਸੀ ਤੇ ਮੈਂ ਸਗੋਂ ਕਿਹਾ ਸੀ, ਮੈਂ ਕਿਹਾ ਮੈਨੂੰ ਵੀ ਨਾਲ ਲੈ ਜਾਓ, ਤੇ ਇਹ ਮੰਨੇ ਨਹੀਂ।
ਹਾਂ, ਅੱਛਾ,
ਕਹਿੰਦੇ ਮੈਨੂੰ ਕਿਤੇ ਲੋੜ ਪੈ ਜਾਂਦੀ, ਕਿਤੇ ਜਾਣਾ ਹੀ ਪੈਂਦਾ ਫੇਰ। ਕਿਸੇ ਮੁੰਡੇ ਦਾ ਫੋਨ ਆ ਗਿਆ ਤੇ ਮੈਨੂੰ ਉੱਧਰ ਜਾਣਾ ਪਿਆ ਤੇ ਫਿਰ ਕੀ ਕਰੇਂਗੀ ਤੂੰ?
ਚੱਲ ਉਹ ਤਾਂ ਤੁਹਾਡੀ ਉਹ ਤਾਂ ਤੁਹਾਡੀ ਮਰਜ਼ੀ ਆ, ਕੋਈ ਗੱਲ ਨਹੀਂ, ਦੋਵਾਂ ਜਣਿਆਂ ਦੀ ਸਲਾਹ ਕਰਕੇ ਉਹ ਫੇਰ ਹੀ ਗਿਆ ਵਾ ਨਾ। ਪਰ ਮੈਂ ਇਹ ਆਨੀ ਆ ਵੀ ਦੋਵੇਂ ਜਣੇ ਜਾਂਦੇ ਉਹ ਵਧੀਆ ਗੱਲ ਸੀ। ਪਰ ਪੁੱਤ ਇਹ ਗੱਲ ਨਾ ਸੋਚੀ ਵੀ ਮੰਮੀ ਖਰੇ ਮੈਨੂੰ ਕਹਿਣ ਡਈ ਆ ਵੀ ਤੂੰ ਆਪਣੇ ਪਿੰਡ ਚਲ ਜਾ ਪੱਕੀ। ਮੈਂ ਤਾਂ ਉਦਾਂ ਹੀ ਤੇਰੇ ਨਾਲ ਗੱਲ ਕੀਤੀ ਆ ਵਿਹਾਰੀ ਤੌਰ ਤੇ ਹੀ।
ਉਹ ਨਹੀਂ ਨਹੀਂ ਮੰਮੀ, ਮੈਂ ਕਿਉਂ ਕਹਿਣਾ ਵਾ ਤੁਹਾਨੂੰ? ਕੋਈ ਗੱਲ ਨਹੀਂ, ਜਿੱਦਣ ਫ੍ਰੀ ਹੋਵਾਂਗੇ ਨਾ ਫੇਰ ਚੱਲ ਜਾਂਗੇ।
ਚੱਲ ਠੀਕ ਆ, ਕਰ ਲਾ ਤੂੰ ਵੀ ਆਰਾਮ ਤੇ ਮੈਂ ਵੀ ਵੇਖਾਂ ਤੇਰੇ ਡੈਡੀ ਕੀ ਕਰਨ ਡਏ ਆ।
ਠੀਕ ਆ। ਮੰਮੀ, ਮੈਂ ਹੁਣ ਤੁਹਾਨੂੰ ਕੀ ਦੱਸਾਂ ਮੇਰੇ ਤੇ ਕੀ ਬੀਤਣ ਡਈ ਆ। ਇਹ ਤੇ ਮੈਨੂੰ ਦੱਸ ਕੇ ਵੀ ਨਹੀਂ ਗਏ। ਮੈਨੂੰ ਨਾ ਝੂਠ ਬੋਲਣਾ ਪਿਆ ਵਾ ਕਿ ਮੇਰੀ ਸਲਾਹ ਨਾਲ ਗਏ ਆ। ਕੋਈ ਗੱਲ ਨਹੀਂ, ਜਾਣਾ ਮੈਂ ਵੀ ਨਹੀਂ ਆ, ਬਦਲਾ ਤਾਂ ਲੈ ਕੇ ਛੱਡੂੰਗੀ। ਜਿੱਦਾਂ ਇਹਨਾਂ ਨੇ ਮੇਰੇ ਚਪੇੜ ਮਾਰੀ ਸੀ ਨਾ, ਇਹ ਸਭ ਨਾ ਰੁਪਿੰਦਰ ਦੀ ਵਜ੍ਹਾ ਕਰਕੇ ਹੀ ਹੋਣ ਡਿਆ ਵਾ।
ਵੇਖ ਕਿੱਡੇ ਚਲਾਕ ਵਾ। ਉਹਨਾਂ ਦਾ ਇਰਾਦਾ ਹੋਣਾ ਵਾ ਛਾਪ ਹੱਥ ਤੇ ਰੱਖ ਜਾਂਦੇ ਆ ਤੇ ਆਪਣਾ ਖਹਿੜਾ ਛਡਾ ਲੈਂਦੇ ਆ। ਪਰ ਕੋਈ ਗੱਲ ਨਹੀਂ, ਤੁਸੀਂ ਰਮਨ ਨੂੰ ਜਾਣਦੇ ਨਹੀਂ ਜੇ ਵੀ ਰਮਨ ਚੀਜ਼ ਕੀ ਆ। ਤੁਹਾਡੇ ਹੱਡਾਂ ਚੋਂ ਨਾ ਨਾ ਸਾਰਾ ਸਮਾਨ ਕੱਢਿਆ, ਗੱਡੀ ਤੁਸੀਂ ਘਰ ਦੇ ਕੇ ਜਾਓਗੇ ਮੇਰੇ, ਵੇਖ ਲਿਓ। ਏਦਾਂ ਕਰਦੀ ਆ, ਲਵਲੀ ਨੂੰ ਇੱਕ ਵਾਰ ਫੋਨ ਲਾ ਹੀ ਲੈਨੀ ਆ, ਉਹਨੂੰ ਦੱਸ ਜਾਨੀ ਆ ਵੀ ਵਿਚੋਲੇ ਤੇਰੇ ਜਿਹੜੇ ਆ ਨਾ ਐਡੇ ਚਵਲ ਨਿਕਲੇ ਆ, ਆਣ ਕੇ ਤਾਂ ਫੜਾ ਗਈ ਉਹ ਛਾਪ। ਜੇ ਸਭ ਕੁਝ ਮੁਕਾਉਣ ਤੇ ਆਈ ਆ ਨਾ ਇਹਨਾਂ ਨੇ, ਪੱਕੇ ਤੌਰ ਤੇ ਸਭ ਕੁਝ ਮੈਂ ਮੁਕਾਉਣੀ ਆ। ਤੇ ਇੱਕ ਵਾਰ ਮੁੰਡੇ ਆਪਣੇ ਨੂੰ ਹੀ ਦੱਸਦੀ ਆ ਵੀ ਆਹ ਕਰਤੂਤ ਘੋਲ ਕੇ ਗਈ ਓ।
ਹੈਲੋ।
ਹੈਲੋ,
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਹਾਂ ਆਪਣਾ ਵੀ ਠੀਕ ਠਾਕ। ਕਿੱਦਾਂ, ਡਿਊਟੀ ਤੇ ਕਿ ਰੈਸਟ ਤੇ?
ਨਹੀਂ, ਡਿਊਟੀ ਤੇ ਹੀ ਆ।
ਅੱਛਾ ਅੱਛਾ, ਕੱਲਾ ਹੀ ਆ ਕਿ ਲਾਗੇ ਕੋਈ?
ਨਹੀਂ, ਦੱਸੋ, ਇਕੱਲਾ ਹੀ ਆ।
ਮੇਰੀ ਸੁਣ ਗੱਲ, ਤੇਰੇ ਆਏ ਸੀ ਵਿਚੋਲੇ, ਛਾਪ ਜਿਹੜੀ ਪਾਈ ਸੀ ਨਾ ਉਹਨਾਂ ਨੂੰ, ਉਹ ਵਾਪਸ ਵਾਪਸ ਕਰ ਗਏ ਆ।
ਹਾਂਜੀ। ਹਾਂਜੀ। ਵਾਪਸ ਕਰ ਗਏ ਆ?
ਆਹੋ, ਇਹ ਆ।
ਤੇ ਤੁਸੀਂ ਕਾਹਦੀ ਲਈ ਵਾਪਸ?
ਮੈਂ ਕਿੱਥੇ ਲੈਨੀ ਹਾਂ, ਸੌ ਸੌ ਗੱਲ ਕਰਕੇ ਗਏ ਆ ਵੀ ਤੁਸੀਂ ਇੱਕ ਛਾਪ ਪਾ ਕੇ ਨਾ ਸਾਨੂੰ ਖਰੀਦ ਲਿਆ ਵਾ ਤੇ ਆ ਚੁੱਕੋ ਛਾਪ। ਤੇ ਮੈਂ ਉਹ ਛਾਪ ਜਿਹੜੀ ਆ ਨਾ ਤੇਰੀ ਘਰ ਦੀ ਨੂੰ ਦਿੱਤੀ ਆ ਫੜਾ। ਮੈਂ ਕਿਹਾ ਵੀ ਮੈਨੂੰ ਕੋਈ ਲੋੜ ਨੀ ਗੀ, ਆ ਨਾ ਉਹਨਾਂ ਦੇ ਮੱਥੇ ਮਾਰਦੀ, ਅਸੀਂ ਐਡੇ ਰਹੇ ਖੇ ਨਹੀਂ ਵੀ ਜਿਹੜੀ ਚੀਜ਼ ਇੱਕ ਵਾਰ ਪਾ ਦਈਏ ਮੁੜ ਕੇ ਲੈ ਲਈਏ ਵਾਪਸ।
ਤੁਸੀਂ ਉਦੋਂ ਹੀ ਵਾਪਸ ਨਹੀਂ ਸੀ ਲੈਣੀ, ਉਹਨਾਂ ਦੇ ਮੱਥੇ ਮਾਰਨੀ ਸੀ ਜਿਹੜੇ ਦੇਣ ਆਏ ਸੀ ਤੁਹਾਨੂੰ।
ਦੂਜੀ ਗੱਲ ਇਹ ਆ ਲਵਲੀ, ਮੈਨੂੰ ਤੇ ਲੱਗਦਾ ਵਾ ਵੀ ਇਹ ਨਾ ਜਦੋਂ ਗਈ ਸੀ ਨਾ ਰਹਿਣ, ਇਹ ਵਿਚੋਲਿਆਂ ਨਾਲ ਗਿੱਟ-ਮਿੱਟ ਹੋਈ ਹੋਣੀ ਆ। ਉਹਨਾਂ ਨੇ ਸੋਚਿਆ ਵੀ ਰੁਪਿੰਦਰ ਵਾਪਸ ਚਲ ਗਈ ਆ ਤੇ ਹੁਣ ਮਗਰੇ ਜਾ ਕੇ ਛਾਪ ਵਾਪਸ ਕਰ ਆਉਂਦੇ ਆ।
ਮੰਮੀ, ਇਹਨਾਂ ਦੀ ਨਾ ਰਲੀ ਭੁਗਤੀ ਆ ਸਾਰਿਆਂ ਦੀ।
ਲੱਗਦਾ ਤੇ ਮੈਨੂੰ ਵੀ ਏਦਾਂ ਹੀ ਆ।
ਆਹੋ, ਉਦੋਂ ਸੱਦਿਆ ਹੋਣਾ ਵਾ ਜਦੋਂ ਗਈ ਸੀ ਪਿੰਡ, ਤੇ ਉੱਥੇ ਕਿਤੇ ਕੀਤੀ ਹੋਣੀ ਆ ਗੱਲਬਾਤ ਤੇ ਆਂਦੇ ਹੋਣੇ ਸ਼ਾਮ ਮੋੜ ਆਉਂਦੇ ਆ।
ਆਹੋ, ਚੱਲ ਕੋਈ ਗੱਲ ਨਹੀਂ, ਜੇ ਮੋੜ ਗਏ ਆ ਨਾ, ਮੇਰਾ ਇਰਾਦਾ ਤੇ ਇਹ ਆ ਵੀ ਇਹਨੂੰ ਵੀ ਇੱਥੋਂ ਕੱਢੀਏ।
ਹਾਂਜੀ।
ਉਹ ਚੰਗਾ ਭਲਾ ਤੇ ਤੁਸੀਂ ਕੱਢਿਆ ਸੀ, ਮੁੜ ਕੇ ਫੇਰ ਵਾੜ ਲਿਆ ਇਹਨੂੰ ਇੱਥੇ। ਜਦੋਂ ਆਈ ਸੀ ਉਦੋਂ ਫੇਰ ਕੱਢ ਦਿੰਦੇ ਤੁਸੀਂ।
ਆਪੇ ਆ ਗਈ, ਆਪੇ ਆ ਗਈ ਹੀ। ਜੇ ਇੱਕ ਵਾਰ ਕੱਢਿਆ ਹੋਊ ਨਾ ਇਹਨੂੰ, ਤੇ ਮਾਸੀ ਤੇਰੀ ਰਿਸ਼ਤਾ ਕਰਾਉਣ ਡਈ ਆ, ਆਂਦੀ ਵੀ ਬੜੇ ਸੌਖੇ ਬੰਦੇ ਆ, ਕੁੜੀ ਵੀ ਬੜੀ ਸੋਹਣੀ ਆ, ਪੜ੍ਹੀ ਲਿਖੀ ਆ, ਤੇ ਆਪਾਂ ਉਹ ਰਿਸ਼ਤਾ ਕਰ ਲਾਂਗੇ।
ਹਾਂਜੀ। ਹੂੰ ਹੂੰ।
ਦਫਾ ਕਰ ਇਹਨੂੰ, ਭੁੱਖਿਆਂ ਨੰਗਿਆਂ ਕੋ ਅਸੀਂ ਕੀ ਲੈਣਾ ਪੁੱਤ।
ਉਹ ਜਿੱਦਾਂ ਮੰਮੀ ਤੁਸੀਂ ਕਰਨਾ ਵਾ ਨਾ ਕਰ ਲਓ।
ਵੇਖ, ਇਹ ਨਾ ਕਹੀਂ ਮੇਰੀ ਮਾਂ ਇਹ ਗੱਲਾਂ ਕਰਨ ਡਈ ਆ। ਪੁੱਤ, ਅਜੇ ਤੇ ਸ਼ੁਰੂਆਤ ਹੋਈ ਆ, ਜ਼ਿੰਦਗੀ ਬੜੀ ਲੰਮੀ ਆ, ਗਾੜੀ ਗਾੜੀ ਇਹਨਾਂ ਨੇ ਕੀ ਕਰਨਾ ਸਾਡੇ ਨਾਲ।
ਤਾਂ ਹੀ ਤੇ ਮੰਮੀ ਮੈਂ ਡਿਊਟੀ ਤੇ ਆ ਗਿਆ ਇੱਥੋਂ, ਉਦਾਂ ਭਾਵੇਂ ਮਹੀਨਾ ਹੋਰ ਰਹਿ ਜਾਂਦਾ।
ਚੱਲ ਕੋਈ ਗੱਲ ਨਹੀਂ, ਤੂੰ ਕਿਸੇ ਗੱਲ ਦਾ ਫਿਕਰ ਨਾ ਕਰ। ਵੇਖ ਪੁੱਤ, ਜਦੋਂ ਲੀੜਾ ਕੱਪੜਾ ਬਣਾਇਆ ਸੀ ਨਾ ਰੁਪਿੰਦਰ ਦਾ ਤੇਰਾ, ਉਦੋਂ ਮੈਂ ਇਹਨਾਂ ਵਿਚੋਲਿਆਂ ਨੂੰ ਵੀ ਦੁਕਾਨ ਤੇ ਸੱਦਿਆ ਵੀ ਜਿੱਦਾਂ ਦੇ ਤੁਸੀਂ ਪਾਉਣੇ ਆ ਨਾ, ਉਦਾਂ ਦੇ ਲੈ ਲਓ।
ਹਾਂਜੀ। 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 ਹੂੰ ਹੂੰ।
ਜੇ ਮੈਂ ਪੁੱਤ ਘਰੋਂ ਮਾੜੇ ਮੋਟੇ ਦੇ ਦਿੰਦੀ, ਪੇਟੀਆਂ 'ਚ ਵਾੜ ਛੱਡਦੇ। ਵਿਚੋਲਨ ਨੇ ਪੰਜ ਹਜ਼ਾਰ ਦਾ ਸੂਟ ਬਣਾਇਆ ਤੇ ਘਰ ਵਾਲੇ ਨੂੰ ਆਂਦੀ ਸੀ ਵੀ ਰੈਡੀਮੇਡ ਸੂਟ ਲੈ ਕੇ ਦਿਓ, ਮੈਂ ਅਣਸੀਤਾ ਸੂਟ ਨਹੀਂ ਲੈਣਾ। ਤੇ ਹੁਣ ਇਦਾਂ ਕਰਨ ਡਏ ਆ ਇਹ ਸਾਡੇ ਨਾਲ।
ਉਹ ਮੰਮੀ ਤੁਸੀਂ ਵੀ ਨਾ ਉਦੋਂ ਕਾਹਲੀ ਕਰ ਗਏ। ਕਾਹਲੀ ਨਾ ਨਾ ਕਰਦੇ ਤੇ ਇੱਥੋਂ ਤੱਕ ਨੌਬਤ ਆਉਣੀ ਨਹੀਂ।
ਪੁੱਤ, ਕਾਹਲੀ ਮੈਂ ਕਾਹਦੀ ਕਰ ਗਈ?
ਰਿਸ਼ਤਿਆਂ ਦਾ ਕਿਤੇ ਘਾਟਾ ਸੀ।
ਰਿਸ਼ਤੇ ਤਾਂ ਵਧੀਆ ਵਧੀਆ ਆਉਂਦੇ ਸੀ, ਕਿਤੇ ਸੌਖੇ ਸੌਖੇ ਘਰਾਂ ਤੋਂ ਕਿੰਨੀਆਂ ਸੋਹਣੀਆਂ ਕੁੜੀਆਂ ਪੜ੍ਹੀਆਂ ਲਿਖੀਆਂ। ਮੈਨੂੰ ਕੀ ਪਤਾ ਸੀ ਇਹ ਤੇ ਨਖੱਤੇ ਦੋਵੇਂ ਜਾਣੇ ਜਦੋਂ ਆਏ ਨਾ, ਮੈਨੂੰ ਆਪਣੀਆਂ ਗੱਲਾਂ 'ਚ ਹੀ ਲੈ ਆਏ ਵੀ ਨਹੀਂ ਜੀ, ਕੁੜੀ ਪੜ੍ਹੀ ਲਿਖੀ ਆ, ਉਹਨੇ ਨੌਕਰੀ ਤੇ ਲੱਗ ਜਾਣਾ।
ਹੂੰ।
ਮੈਨੂੰ ਉਮੀਦ ਨਹੀਂ ਉਹਨੇ ਪਲੱਸ ਟੂ ਕੀਤੀ ਹੋਵੇ, ਇਹ ਨੌਕਰੀ ਭਾਲਣ ਡਏ ਆ ਵੀ ਨੌਕਰੀ ਤੇ ਲੱਗ ਜਾਣਾ ਉਹਨੇ।
ਤੇ ਡੈਡੀ ਜੀ ਕੀ ਕਹਿੰਦੇ ਆ?
ਡੈਡੀ ਨੇ ਕੀ ਕਹਿਣਾ, ਡੈਡੀ ਵੀ ਏਦਾਂ ਸਹਿਮਤ ਹੀ ਆ ਕਿ ਵੀ ਜੋ ਕਰਨਾ ਵਾ ਸਾਰਿਆਂ ਨੇ ਸਲਾਹ ਨਾਲ ਹੀ ਕਰਨਾ ਵਾ।
ਹੂੰ। ਭੈਣ ਇੱਥੇ ਹੀ ਆ ਕਿ ਚਲ ਗਏ ਆ?
ਨਹੀਂ, ਭੈਣ ਇੱਥੇ ਹੀ ਆ, ਉਹ ਦਲਜੀਤ ਗਿਆ ਵਾ ਪਿੰਡ ਫੇਰਾ ਮਾਰਨ।
ਹੂੰ। ਅੱਛਾ ਅੱਛਾ।
ਹਾਂ, ਸੰਦੀਪ ਇਹ।
ਚੱਲ ਵੇਖ ਲਓ ਤੁਸੀਂ ਸਲਾਹ ਕਰਕੇ ਜਿੱਦਾਂ ਵੀ ਤੁਸੀਂ ਕਰਨੀ ਆ, ਫਿਰ ਮੈਨੂੰ ਦੱਸ ਦਿਓ।
ਚੱਲ ਕੋਈ ਗੱਲ ਨਹੀਂ, ਫਿਰ ਮੈਂ ਕਰੂੰਗੀ ਫੋਨ, ਤੇ ਫੋਨ ਚੁੱਕ ਲਿਆ ਕਰ ਪੁੱਤ।
ਉਹ ਕਈ ਵਾਰੀ ਫੋਨ ਨਹੀਂ ਨਾ ਉੱਥੇ ਖੜਨ ਦਿੰਦੇ ਨਾਲ, ਤੇ ਉਹ ਫਿਰ ਉੱਥੇ ਰਹਿਣ ਦਈਦਾ ਵਾ।
ਅੱਛਾ ਅੱਛਾ, ਚੱਲ ਠੀਕ ਆ, ਕੋਈ ਨਹੀਂ, ਫੇਰ ਕਰੂੰਗੀ ਮੈਂ ਤੈਨੂੰ ਫੋਨ।
ਹਾਂ, ਕੋਈ ਗੱਲ ਨਹੀਂ, ਮੈਨੂੰ ਦੱਸ ਦਿਓ।
ਹਾਂ, ਚੰਗਾ ਪੁੱਤ। ਚੱਲ ਮੈਂ ਤਾਂ ਸੋਚਿਆ ਸੀ ਕਿਤੇ ਮੁੰਡਾ ਨਾ ਉਹਨਾਂ ਵੱਲ ਹੋ ਜੇ, ਪਰ ਮੁੰਡਾ ਤੇ ਸਾਡੇ ਵੱਲ ਹੀ ਆ, ਸਾਡੇ ਪੱਖ ਦੀ ਗੱਲ ਕਰਨ ਡਿਆ ਵਾ। ਕੋਈ ਨਹੀਂ, ਜਦੋਂ ਪੁੱਤ ਮੇਰਾ ਮੇਰੇ ਵੱਲ ਵਾ, ਇਹ ਕੀ ਕਰ ਸਕਦੇ ਆ? ਇਹਨਾਂ ਦੀ ਹਿੰਮਤ ਨੀ ਗੀ। ਤੇ ਆਹ ਜਿਹੜੀ ਥੱਲੇ ਬੈਠੀ ਆ ਨਾ ਏਸੀ ਲਾ ਕੇ ਆਰਾਮ ਨਾਲ ਅੰਦਰ, ਇਹਨੂੰ ਤਾਂ ਮੱਤ ਮੈਂ ਦਿੰਨੀ ਆ ਵੀ ਦਾਜ ਵਿੱਚ ਤਾਂ ਕੱਖ ਲੈ ਕੇ ਨਹੀਂ ਆਈ ਤੇ ਮਹਾਰਾਣੀ ਬਣ ਕੇ ਬੈਠੀ ਆ ਘਰ ਦੀ ਮਾਲਕ।